ਭਾਗਵਾਨੇ, ਆ ਦਈਂ ਕੱਪੜੇ ਮੈਨੂੰ, ਮੈਂ ਜਾਵਾਂ ਧਰਨੇ ਤੇ।
ਆ ਲਓ ਜੀ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਸਾਡੇ ਲਈ ਭੁੱਖ ਹੜਤਾਲ ਤੇ ਪਏ ਨੇ, ਮੈਂ ਉਹਨਾਂ ਦਾ ਸਾਥ ਦੇਣ ਚੱਲਿਆ।
ਬਿਲਕੁਲ ਜੀ, ਤੁਹਾਨੂੰ ਜਾਣਾ ਚਾਹੀਦਾ। ਜਿਵੇਂ ਤੁਸੀਂ ਪਹਿਲਾਂ ਨਾ ਦਿੱਲੀ ਤੋਂ ਤਿੰਨੇ ਕਾਲੇ ਕਾਨੂੰਨ ਵਾਪਸ ਕਰਵਾ ਕੇ ਮੁੜੇ ਸੀ, ਹੁਣ ਵੀ ਆਪਣੇ ਹੱਕ ਲੈ ਕੇ ਹੀ ਮੁੜਿਓ, ਭਾਵੇਂ ਤੁਹਾਨੂੰ ਉੱਥੇ ਧਰਨੇ ਤੇ ਕਿਉਂ ਨਾ ਬੈਠਣਾ ਪਵੇ।
ਬਾਪੂ, ਬਾਪੂ, ਮੈਂ ਵੀ ਜਾਣਾ ਤੁਹਾਡੇ ਨਾਲ।
ਨਾ ਪੁੱਤ, ਤੂੰ ਹਜੇ ਨਿਆਣਾ, ਤੈਂ ਨਹੀਂ ਜਾਣਾ।
ਨਾ ਪੁੱਤ, ਤੂੰ ਨਹੀਂ ਜਾਣਾ, ਬਾਹਰ ਬਹੁਤ ਠੰਡ ਆ, ਤੂੰ ਸਾਡਾ ਕੱਲਾ ਕੱਲਾ ਪੁੱਤ ਆ, ਬਿਮਾਰ ਹੋ ਜਾਏਗਾ। ਆ ਨਾਲੇ ਚੱਲਿਆ ਤਾਂ ਹੈਗਾ ਬਾਪੂ ਤੇਰਾ, ਪਰ ਪੁੱਤ ਤੂੰ ਨਹੀਂ ਜਾਣਾ ਪੁੱਤ।
ਬਿਲਕੁਲ, ਤੇਰੀ ਮਾਂ ਠੀਕ ਕਹਿੰਦੀ ਆ ਪੁੱਤ, ਤੇਰੀ ਜ਼ਮੀਨ ਨਾ ਵੰਡੀ ਜਾਵੇ, ਕੋਈ ਤੇਰੀ ਜ਼ਮੀਨ ਦਾ ਹੋਰ ਵਾਰਸ ਨਾ ਬਣੇ। ਇਸ ਕਰਕੇ ਅਸੀਂ ਪੁੱਤ ਨਹੀਂ ਸੀ ਜੰਮਿਆ ਹੋਰ। ਇਹਨਾਂ ਅਡਾਨੀਆਂ ਅੰਬਾਨੀਆਂ ਨੂੰ ਤੇਰੀ ਜ਼ਮੀਨ ਤੇ ਪੈਰ ਨਹੀਂ ਧਰਨ ਦਿੰਦਾ ਮੈਂ। ਪੁੱਤ, ਮੈਂ ਲੜ ਰਿਹਾ ਤੇਰੇ ਲਈ, ਤੂੰ ਚਿੰਤਾ ਨਾ ਕਰ, ਮੈਂ ਲੜੂੰਗਾ, ਆਖਰੀ ਸਾਹ ਤੱਕ ਲੜੂੰਗਾ।
ਕਿਸਾਨ ਵੀਰਿਆ, ਬਜ਼ੁਰਗਾਂ ਦੇ ਬੰਬ ਹੌਸਲੇ ਤੈਨੂੰ ਜ਼ਰੂਰ ਜਿਤਾਉਣਗੇ। ਹੱਕਾਂ ਦੀ ਰਾਖੀ ਲਈ ਜਾ ਕੇ ਡਟ ਗਏ, ਹੱਕ ਲੈ ਕੇ ਹੀ ਵਾਪਸ ਆਉਣਗੇ, ਹੱਕ ਲੈ ਕੇ ਹੀ ਵਾਪਸ ਆਉਣਗੇ। ਪੁੱਤ, ਤੇਰਾ ਬਾਪੂ ਨਾ ਕਿਸਾਨੀ ਸੰਘਰਸ਼ ਦੇ ਵਿੱਚ ਲੜਦਾ ਲੜਦਾ ਸ਼ਹੀਦ ਹੋ ਗਿਆ। ਪੁੱਤ, ਹੁਣ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੇ ਤੇ ਆ। ਸਿਆਣਾ ਪੁੱਤ ਬਣ ਕੇ ਇਹ ਜ਼ਿੰਮੇਵਾਰੀ ਨੂੰ ਨਿਭਾਉਣਾ ਏ, ਨਾਲੇ ਘਰ ਦਾ ਧਿਆਨ ਰੱਖਣਾ।
ਬੇਬੇ, ਤੂੰ ਚਿੰਤਾ ਨਾ ਕਰ, ਮੈਂ ਆਪਦਾ ਤੇ ਘਰ ਦਾ ਧਿਆਨ ਰੱਖੂੰ। ਤੁਸੀਂ ਕੌਣ ਹੋ?
<laughs> ਓਏ, ਅਸੀਂ ਉਹੀ ਆ ਜਿਨ੍ਹਾਂ ਨਾਲ ਲੜਦਾ ਲੜਦਾ ਤੇਰਾ ਬਾਪੂ ਸ਼ਹੀਦ ਹੋ ਗਿਆ ਸੀ। ਓਏ, ਅਸੀਂ ਤਿੰਨੇ ਕਾਲੇ ਕਾਨੂੰਨ ਬਣਾਉਣ ਵਾਲੇ ਆ, ਕਾਲੇ ਕਾਨੂੰਨ ਬਣਾਉਣ ਵਾਲੇ। ਅਸੀਂ ਉਹੀ ਕਾਲੇ ਕਾਨੂੰਨ ਵਾਲੇ ਆ ਜਿਹੜੇ ਤੁਹਾਡੇ ਘਰ ਤੇ ਜ਼ਮੀਨਾਂ ਨੂੰ ਹੜੱਪਣ ਲਈ ਆਏ ਸੀ।
ਤੁਸੀਂ ਤਾਂ ਵਾਪਸ ਚਲੇ ਗਏ ਸੀ। ਸਾਡੇ ਕਿਸਾਨਾਂ ਤੇ ਮਜ਼ਦੂਰਾਂ ਨੇ ਤੁਹਾਨੂੰ ਵਾਪਸ ਕਰ ਦਿੱਤਾ ਸੀ। ਫਿਰ ਤੁਸੀਂ ਸਾਡੇ ਘਰੇ ਕਿਉਂ ਆਏ?
<laughs> ਉਹ ਅਸੀਂ ਇੱਥੋਂ ਕਦੇ ਗਏ ਹੀ ਨਹੀਂ। ਤੁਹਾਡੇ ਬਾਪੂ ਤੇ ਉਹਨਾਂ ਦੇ ਸਾਥੀਆਂ ਨੇ ਸਾਨੂੰ ਲੰਬੇ ਸਮੇਂ ਤੱਕ ਰੋਕ ਕੇ ਜ਼ਰੂਰ ਰੱਖਿਆ, ਪਰ ਅਸੀਂ ਕਦੇ ਇੱਥੋਂ ਗਏ ਨਹੀਂ।
<laughs> ਓਏ, ਅਸੀਂ ਤਾਂ ਆਪਣਾ ਰੂਪ ਵਟਾ ਕੇ ਆਉਂਦੇ ਰਹਿੰਦੇ ਆ ਤੇ ਉਦੋਂ ਤੱਕ ਆਉਂਦੇ ਰਹਿੰਦੇ ਆ ਜਿੰਨਾ ਚਿਰ ਅਸੀਂ ਜਿੱਤ ਨਹੀਂ ਜਾਂਦੇ।
ਓਏ, ਅਸੀਂ ਜਦੋਂ ਜਿੱਤਦੇ ਆ ਨਾ, ਤਾਂ 2-200 ਸਾਲ, 5-500 ਸਾਲ, 7-700 ਸਾਲ ਰਾਜ ਕਰਦੇ ਆ।
ਮੈਂ ਪੰਜਾਬ ਦਾ ਪੁੱਤ ਹਜੇ ਜਿਉਂਦਾ ਗਾ, ਮੈਂ ਲੜਾਂਗਾ ਤੁਹਾਡੇ ਨਾਲ। ਤੁਸੀਂ ਜਾਓ ਇੱਥੋਂ, ਭੱਜ ਜਾਓ ਮੇਰੀ ਜ਼ਮੀਨਾਂ ਤੇ ਖੇਤ ਛੱਡ ਕੇ।
ਓਏ, ਤੇਰੇ 'ਚ ਤੇਰੇ ਪਿਓ ਜਿੰਨੀ ਜਾਨ ਹੈ ਨਹੀਂ ਤੇ ਨਾ ਤੈਨੂੰ ਲੜਨ ਦੀ ਜਾਚ ਆ, ਕਿਉਂਕਿ ਪੰਜਾਬ ਦੇ ਘਰ ਘਰ ਸਾਡੇ ਨਾਲ ਲੜਨ ਲਈ ਤੇ ਕਿਸਾਨ ਮਜ਼ਦੂਰਾਂ ਨੂੰ ਇਕੱਠੇ ਕਰਨ ਵਾਲਾ ਹੁਣ ਕੋਈ ਨਹੀਂ ਰਿਹਾ।
ਇਹ ਕਿਸਾਨ ਮਜ਼ਦੂਰ ਜਿਨ੍ਹਾਂ ਨੇ ਸਾਨੂੰ ਪੰਜਾਬ ਤੋਂ ਲੰਬੇ ਸਮੇਂ ਤੱਕ ਬਾਹਰ ਰੱਖਿਆ, ਤੁਹਾਡੀਆਂ ਜ਼ਮੀਨਾਂ ਤੇ ਘਰਾਂ ਤੇ ਕਬਜ਼ਾ ਕਰਨ ਨਹੀਂ ਦਿੱਤਾ, ਉਹ ਤਾਂ ਕਦੋਂ ਦੇ ਮਰ ਚੁੱਕੇ ਨੇ। ਜਿਨ੍ਹਾਂ ਨੇ ਆਪਣੇ ਵਾਰਸਾਂ ਨੂੰ ਆਪਣੇ ਹੱਕ ਤੇ ਸੰਘਰਸ਼ ਕਰਨਾ ਸਿਖਾਇਆ ਹੀ ਨਹੀਂ।
ਓਏ, ਪੰਜਾਬ ਦੇ ਵਾਰਸ ਤਾਂ ਹੁਣ ਪੰਜਾਬ ਛੱਡ ਕੇ ਕਦੋਂ ਦੇ ਚਲ ਗਏ ਨੇ। ਕੋਈ ਤੇਰੇ ਵਰਗਾ ਟਾਮਾ ਟਾਮਾ ਹੀ ਇੱਥੇ ਰਹਿ ਗਿਆ। ਓਏ, ਉਹਨਾਂ ਨੂੰ ਤਾਂ ਕੋਈ ਸੰਘਰਸ਼ਾਂ ਤੇ ਲੈ ਕੇ ਵੀ ਨਹੀਂ ਜਾਂਦਾ, ਤੇ ਸਾਡੇ ਨਾਲ ਪੰਜਾਬ ਵਿੱਚ ਲੜਨ ਵਾਲਾ ਕੋਈ ਨਹੀਂ ਰਿਹਾ।
ਮਾਂ, ਮੈਨੂੰ ਪਿਓ ਨਾਲ ਇਹਨਾਂ ਸੰਘਰਸ਼ਾਂ ਵਿੱਚ ਲੜਨ ਲਈ ਕਿਉਂ ਨਹੀਂ ਭੇਜਿਆ? ਹਾਂ, ਗਲਤੀ ਮੇਰੀ ਵੀ ਹੈ। ਮੈਂ ਆਪਣੇ ਪਿਓ ਕੋਲ ਤੇ ਆਪਣੇ ਵੱਡੇ ਵਡੇਰਿਆਂ ਕੋਲ ਇਹਨਾਂ ਹਮਲਾਵਰਾਂ ਨਾਲ ਲੜਨ ਦੀ ਜਾਂਚ ਨਹੀਂ ਸਿੱਖੀ।
ਪੁੱਤ, ਗਲਤੀ ਮੇਰੀ ਵੀ ਆ। ਮੈਂ ਕਿਉਂ ਨਹੀਂ ਕਈ ਪੁੱਤ ਜੰਮੇ ਜਿਹੜੇ ਅੱਜ ਤੇਰਾ ਸਾਥ ਦਿੰਦੇ। ਅੱਜ ਮੇਰੇ ਕੱਲੇ ਪੁੱਤ ਤੋਂ ਅੱਜ ਜ਼ਮੀਨਾਂ ਖੋਹਣ ਵਾਲੇ ਆ ਗਏ ਤੇ ਅੱਜ ਮੇਰੇ ਕੱਲੇ ਪੁੱਤ ਦੇ ਨਾਲ ਸਾਥ ਦੇਣ ਵਾਲਾ ਕੋਈ ਨਹੀਂ ਰਿਹਾ।
ਚਲੋ ਓਏ, ਕੱਢੋ ਇਹਨਾਂ ਨੂੰ ਘਰੋਂ ਬਾਹਰ।
ਹਾਏ, ਪਹਿਲਾਂ ਤਾਂ 47 ਵਾਲਾ ਭਾਰ ਮੈਂ ਦਿਲ ਤੇ ਢੋਇਆ, ਫਿਰ 1966 ਚ ਛੋਟਾ ਭਾਈ ਵੱਖਰਾ ਹੋਇਆ। ਸੰਨ 84 ਵਾਲਾ ਉੱਤਰ ਜਦ ਲੀਡਰਾਂ ਤੋਂ ਮੰਗਿਆ ਤਾਂ ਸਦਾ ਜਵਾਬ ਹੁੰਦਾ ਸੀ, ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ, ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ।